ਵਾਹ ਰੇ ਵਾਹ, ਉਹ ਸੋਹਣੇ, ਵਾਹ ਉਹ ਸੋਹਣੇ, ਵਾਹ ਉਹ ਸੋਹਣੇ। ਆ ਵੱਜੀ ਥਾਪੀ, ਤੀਰ ਟਿਕਾਣੇ ਲਾ ਦੂੰਗਾ, ਅੱਖਾਂ ਬੰਨ ਕੇ ਤੀਰ ਟਿਕਾਣੇ ਲਾ ਦੂੰਗਾ। ਕਿ ਤੇਰੇ ਵਹਿੰਦਿਆਂ ਵਹਿੰਦਿਆਂ ਦੌਰ ਬਦਲਦਾ ਕਬੱਡੀਆਂ। 208 ਅੰਕ ਪ੍ਰਾਪਤ ਕੀਤੇ ਹੈ ਇਸ ਨੌਜਵਾਨ ਨੇ, ਐਵੇਂ ਨਹੀਂ ਉੱਤਮ ਧਾਵੀ ਬਣਿਆ ਪੂਰੇ ਸੀਜ਼ਨ ਦਾ। ਲਓ ਖੇਡ ਮੈਦਾਨ ਦੇ ਵਿੱਚ ਨੌਜਵਾਨ ਗੱਭਰੂ ਜੌਂਡੀਅਰ ਖੇਡ ਕਬੱਡੀ ਦਾ ਹੈ, ਨੌਜਵਾਨ ਕੈਲਰਮ ਵਾਲਾ ਹੈ, ਖੇਡ ਕਬੱਡੀ ਦਾ ਹੈ, ਸਾਨ ਜਿੰਨੀ ਜਾਨ ਹੈ। ਲਓ ਦੇਖੋ ਵੀ ਖੇਡ ਮੈਦਾਨ ਦੇ ਵਿੱਚ ਕਰਦਾ ਟਰਾਈ, ਹੁੰਦਾ ਮੂਹਰੇ ਤੇ ਰਵੀ ਕੈਲਰਮ ਵਾਲਾ ਹੈ। ਵਾਹ ਰੇ ਵਾਹ, ਉਹ ਸੋਹਣੇ, ਵਾਹ ਉਹ ਸੋਹਣੇ, ਵਾਹ ਉਹ ਸੋਹਣੇ। ਆ ਵੱਜੀ ਥਾਪੀ, ਕਿ ਜ਼ੋਰ ਬਿਨਾ ਪੱਟਾਂ ਤੇ ਥਾਪੀ ਵੱਜਦੀ ਨਾ, ਹੰਕਾਰ ਨਹੀਂ ਹੈ ਪੂਰੇ ਸਾਲ। ਲਓ ਖੇਡ ਮੈਦਾਨ ਦੇ ਵਿੱਚ, ਲਓ ਟੱਕਰ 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 ਟੱਕਰ, ਏ ਏ ਏ ਏ ਏ ਏ ਆ ਸਵਾਦ, ਏ ਟੱਕਰ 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 ਟੱਕਰ।
ਓ ਤਾੜੀ ਕਬੱਡੀ।
ਵਾਹ ਸੋਹਣਿਆ, ਕਿ ਮੈਂ ਵੀ ਜੱਟ ਦਾ ਪੁੱਤ ਹਾਂ, ਅਰਜਨ ਵਰਗਾ ਨਹੀਂ, ਅੱਖਾਂ ਬੰਨ ਕੇ ਤੀਰ ਟਿਕਾਣੇ ਲਾ ਦੂੰਗਾ, ਅੱਖਾਂ ਬੰਨ ਕੇ ਤੀਰ ਟਿਕਾਣੇ ਲਾ ਦੂੰਗਾ, ਅੱਖਾਂ ਬੰਨ ਕੇ ਤੀਰ ਟਿਕਾਣੇ ਲਾ ਦੂੰਗਾ। ਕਿ ਤੇਰੇ ਵਹਿੰਦਿਆਂ ਵਹਿੰਦਿਆਂ ਦੌਰ ਬਦਲਦਾ ਗੱਭਰੂ ਨੇ, ਫਾਇਦਾ ਕੀ ਹੈ ਵਕਤ ਬੋਲ ਕੇ ਗਾਲੇ ਦਾ, ਜ਼ੋਰ ਬਿਨਾਂ ਪੱਟਾਂ ਤੇ।